ਕਰਦਾ। ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਐਤਵਾਰ ਸਵੇਰ ਦੀ ਪਈ ਬਾਰਿਸ਼ ਨਾਲ ਜਿੱਥੇ ਸ਼ਹਿਰ ਦੀ ਜਾਂ ਸਮਾਣਾ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਕਈ ਸ਼ਹਿ- ਕਈ ਥਾਵਾਂ ਤੇ ਪਾਣੀ ਦਾ ਮੰਜ਼ਰ ਇੰਨਾ ਤਬਾਹੀ ਭਰਿਆ ਰਿਹਾ ਕਿ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸਮਾਣਾ ਤਹਿਸੀਲ ਮੇਨ ਰੋਡ ਬੱਸ ਸਟੈਂਡ ਦੀ ਜੇ ਗੱਲ ਕੀਤੀ ਜਾਵੇ ਤਾਂ ਉੱਥੋਂ ਕਾਫੀ ਕਾਫੀ ਘੰਟੇ ਤੱਕ ਪਾਣੀ ਨਹੀਂ ਨਿਕਲਿਆ ਤੇ ਕਈ ਵਾਹਨ ਤੇ ਵਹੀਕਲ ਉੱਥੋਂ ਡਿੱਗਦੇ ਵੀ ਵੇਖੇ ਗਏ ਤੇ ਲੋਕੀ ਸਰਕਾਰਾਂ ਨੂੰ ਵੀ ਕੋਸਦੇ ਨਜ਼ਰ ਆਏ ਤੇ ਨਗਰ ਨਿਗਮ ਨੂੰ ਵੀ ਕੋਸਦੇ, ਕਿਉਂਕਿ ਸੋਸ਼ਲ ਮੀਡੀਆ ਤੇ ਉਹਨਾਂ ਨੇ ਕਈ ਲੰਬਾ ਸਮਾਂ ਪਹਿਲਾਂ ਕਹਿ ਰਹੇ ਸਨ ਕਿ ਇਹਨਾਂ ਨੂੰ ਅ, ਨਾਲੇ ਦੀ ਅ, ਸੀਵਰੇਜ ਦੀ ਇਹਨਾਂ ਦੀ ਬਰਸਾਤੀ ਹੋਦੀਆਂ ਦੀ ਸਫਾਈ ਕਰਾਈ ਜਾਵੇ ਤਾਂ ਜੋ ਕਿ ਵੀ ਪਾਣੀ ਦੀ ਨਿਕਾਸੀ ਠੀਕ ਤਰੀਕੇ ਨਾਲ ਚੱਲੇ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਗੱਲ ਕਰਦੇ ਹਾਂ ਸਮਾਣਾ ਸ਼ਹਿਰ ਦੇ ਹਲਕੇ ਦੇ ਨਾਲ ਲੱਗਦੇ ਘੱਗਰ ਦੀ, ਜਿੱਥੋਂ ਅ, ਸਮਾਣਾ ਸ਼ਹਿਰ ਦੇ ਲੋਕ ਸਭਾ ਉਮੀਦਵਾਰ ਨੇ ਇਸ ਟਾਈਮ ਡਾਕਟਰ ਧਰਮਵੀਰ ਗਾਂਧੀ ਜੀ ਨੇ, ਤੇ ਉਹਨਾਂ ਨੇ ਵੀ ਬੜਾ ਮੁੱਦਾ ਚੱਕ ਕੇ ਅ, ਲੋਕਾਂ ਤੋਂ ਚੋਣਾਂ ਦੇ ਸਮੇਂ ਵਾਅਦਾ ਕੀਤਾ ਸੀ ਕਿ ਘੱਗਰ ਨੂੰ ਪੱਕਾ ਕਰਾਇਆ ਜਾਵੇਗਾ। ਜੇ ਗੱਲ ਕੀਤੀ ਜਾਵੇ ਘੱਗਰ ਦੀ ਤਾਂ ਘੱਗਰ ਦਿਨੋਂ ਦਿਨ ਘੰਟੇ ਦੇ ਘੰਟੇ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਜਿਨ੍ਹਾਂ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਤੇ ਜਿਨ੍ਹਾਂ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਇਹਦੇ ਘੱਗਰ ਦੇ ਨਾਲ ਲੱਗਦੀਆਂ ਨੇ, ਉਹਨਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਜਿਹੜਾ ਘੱਗਰ ਦੇ ਲੱਖਾਂ ਹਜ਼ਾਰਾਂ ਰੁਪਏ ਦਾ ਖਰਚਾ ਕੀਤਾ ਹੈ, ਕਿਤੇ ਘੱਗਰ ਦਾ ਪਾਣੀ ਉਹਨਾਂ ਦੀਆਂ ਫਸਲਾਂ ਨੂੰ ਨਾ ਵਹਾ ਕੇ ਲੈ ਜਾਵੇ। ਇਸ ਲਈ ਉਹਨਾਂ ਨੇ ਸਰਕਾਰਾਂ ਨੂੰ, ਐਮਐਲਏ ਸਾਹਿਬ ਨੂੰ ਤੇ ਅ, ਮੈਂਬਰ ਅ, ਲੋਕ ਸਭਾ ਉਮੀਦਵਾਰ ਨੂੰ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਘੱਗਰ ਦੇ ਬੰਨਾਂ ਨੂੰ ਪੱਕਾ ਕੀਤਾ ਜਾਵੇ। ਸਮੇਂ ਦੀਆਂ ਸਰਕਾਰਾਂ ਨੂੰ ਜੇ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਦੀ ਸਰਕਾਰ ਵੀ ਆਈ, ਕਾਂਗਰਸ ਦੀ ਸਰਕਾਰ ਵੀ ਆਈ ਤੇ ਇਸ ਸਮੇਂ ਹੋਂਦ ਦੇ ਵਿੱਚ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਉਹਨਾਂ ਤੋਂ ਵੀ ਮੰਗ ਕੀਤੀ ਕਿ ਘੱਗਰ ਦੇ ਬੰਨਾਂ ਨੂੰ ਪੱਕਾ ਕੀਤਾ ਜਾਵੇ ਤਾਂ ਜੋ ਹਰ ਸਮੇਂ ਜਿਹੜੀਆਂ ਉਹਨਾਂ ਦੇ ਫਸਲਾਂ ਨੂੰ ਪਾ- ਪਾਣੀ ਦੇ ਬਹਾਵ ਦਾ ਡਰ ਸਤਾ ਰਿਹਾ ਹੈ, ਤਾਂ ਜੋ ਉਹਨਾਂ ਦੀਆਂ ਫਸਲਾਂ ਨੂੰ ਕੋਈ ਨੁਕਸਾਨ ਨਾ ਹੋ। ਪੁੱਤਾਂ ਵਾਂਗੂ ਪਾਲੀਆਂ ਫਸਲਾਂ ਜਿਨ੍ਹਾਂ ਤੇ ਉਹ ਹਜ਼ਾਰਾਂ ਲੱਖਾਂ ਰੁਪਇਆ ਖਰਚ ਕਰਕੇ ਆਪਣਾ ਜੀਵਨ ਬਸਰ ਚ- ਚਲਾਉਂਦੇ ਹਨ, ਉਹਨਾਂ ਦੀਆਂ ਫਸਲਾਂ ਦਾ ਕੋਈ ਨੁਕਸਾਨ ਨਾ ਆਵੇ। ਤੇ ਹੁਣ ਆਪਣੇ ਕੈਮਰਾਮੈਨ ਵੀਰ ਨੂੰ ਵੀ ਦਿਖਾਉਂਦੇ ਆ ਕਿ ਘੱਗਰ ਦਾ ਪੱਧਰ ਅ, ਕਿਸਾਨ ਭਰਾਵਾਂ ਨੇ ਦੱਸਿਆ ਕਿ ਕੱਲ ਕੁਛ ਸੀ ਤੇ ਅੱਜ ਕੁਛ ਹੈ ਤੇ ਹੁਣ ਕੁਛ ਹੈ। ਸਵੇਰ ਦੀ ਪੈ ਰਹੀ ਬਾਰਿਸ਼ ਨਾਲ ਉਹਨਾਂ ਨੇ ਕਿਹਾ ਕਿ ਵੀ ਕਿਸੇ ਵੀ ਸਮੇਂ ਘੱਗਰ ਦੇ ਬੰਨਾਂ ਦੇ ਨਾਲ ਨੇੜੇ ਨੇੜੇ ਪਾਣੀ ਪਾਣੀ ਦਾ ਪੱਧਰ ਹੈ ਕਿ ਵੀ ਫਸਲਾਂ ਦੇ ਨੇੜੇ ਲੱਗ ਸਕਦਾ ਹੈ। ਉਹਨਾਂ ਬੇਨਤੀ ਸਮਾਣਾ ਹਲਚਲ ਤੋਂ ਤੇਜ਼ ਸਵੇਰਾ ਨਿਊਜ਼ ਰਾਹੀਂ ਬੇਨਤੀ ਕੀਤੀ ਕਿ ਘੱਗਰ ਦੇ ਬੰਨਾਂ ਨੂੰ ਜਲਦੀ ਤੋਂ ਜਲਦੀ ਪੱਕਾ ਕੀਤਾ ਜਾਵੇ ਤਾਂ ਜੋ ਸਾਡੀਆਂ ਫਸਲਾਂ ਨੂੰ ਕੋਈ ਨੁਕਸਾਨ ਨਾ ਹੋਵੇ। ਹੁਣ ਅਸੀਂ ਕਿਸਾਨ ਭਰਾਵਾਂ ਨਾਲ ਵੀ ਗੱਲ ਕਰਦੇ ਹਾਂ, ਕੀ ਉਹ ਆਖਦੇ ਹਨ। ਹਾਂਜੀ ਭਰਾ ਜੀ, ਤੁਹਾਡਾ ਨਾਮ?
ਭਗਵੰਤ ਸਿੰਘ ਹੈ।
ਭਗਵੰਤ ਸਿੰਘ ਜੀ, ਕੀ ਮੰਗ ਕਰਦੇ ਹੋ ਜਿਵੇਂ ਘੱਗਰ ਦਾ ਪਾਣੀ ਦਿਨੋਂ ਦਿਨ ਹੁਣ ਵੱਧਦਾ ਜਾ ਰਿਹਾ ਤੇ ਘੰਟੇ ਦੇ ਘੰਟੇ ਦੀ ਗੱਲ ਕੀਤੀ ਜਾਵੇ ਤੇ ਇੱਥੇ ਹੁਣ ਕਿਸਾਨ ਭਰਾ ਵੀ ਤੇ ਇੱਕ ਨਜ਼ਰ ਆਪਣੀਆਂ ਫਸਲਾਂ ਵੱਲ ਮੈਂ ਵੇਖਦੇ ਹਨ ਤੇ ਦੂਜਾ ਘੱਗਰ ਵੱਲ ਦੇਖਦੇ ਹਨ, ਕੀ ਮੰਗ ਚਾਹੁੰਦੇ ਹੋ?
ਇਹ ਪੱਕਾ ਹੋਏ,
ਹਾਂਜੀ,
ਖੁੱਲ੍ਹਾ ਹੋ ਜਾਏ ਦੋਵਾਂ ਪਾਸਿਆਂ ਤੋਂ, ਪਾਣੀ ਦਾ ਨਿਕਾਸ ਜਿਹੜਾ ਹੈਗਾ ਆਪਣਾ ਪੱਧਰ ਲੰਘ ਜਾਇਆ ਕਰੇ। ਇਹੋ ਹੀ ਮੰਗਾ, ਹਰ ਵੇਲੇ ਡਰ ਸਤਾਉਂਦਾ ਰਾਤ ਦਿਨ।
ਤਾਂ ਜੋ ਕਿ ਵੀ ਜਿਹੜੀਆਂ ਕਿ ਵੀ ਇਹ ਹਰ ਵੇਲੇ ਡਰ ਸਤਾਉਂਦਾ ਹੈ ਕਿ ਵੀ ਕਿ ਵੀ ਇਹ ਕੋਈ ਨੁਕਸਾਨ ਨਾ ਵਾਪਰੇ ਕੋਈ ਹੋਵੇ।
ਹਾਂਜੀ, ਇਹ ਤੇ ਹੈ ਹੀ ਹੈ, ਫਸਲ ਦੇ ਸਿਰ ਤੇ ਹੀ ਹੈ ਜ਼ਿਮੀਂਦਾਰ।
ਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਹੈ ਪੁਸ਼ਵਿੰਦਰ ਸਿੰਘ ਜੀ।
ਪੁਸ਼ਵਿੰਦਰ ਜੀ, ਕਿਵੇਂ ਦੇਖਦੇ ਹੋ ਜਿਵੇਂ ਹੁਣ ਘੱਗਰ ਦਾ ਪਾਣੀ ਵੱਧਦਾ ਜਾ ਰਿਹਾ ਤੇ ਕਿਸਾਨ ਭਰਾ ਵੀ ਇੱਥੇ ਦੇਖ ਰਹੇ ਨੇ ਇੱਕ ਫਸਲਾਂ ਵੱਲ ਤੇ ਦੂਜਾ ਘੱਗਰ ਵੱਲ, ਕਿ ਵੀ ਨਾ ਤਾਂ ਇਹਦੀ ਕੋਈ ਡੂੰਘਾਈ ਕੀਤੀ ਗਈ, ਨਾ ਇਹਦੀ ਕੋਈ ਇਹਦੇ ਬੰਨ ਪੱਕੇ ਕੀਤੇ ਗਏ, ਕੀ ਮੰਗ ਚਾਹੁੰਦੇ ਹੋ?
ਮੰਗ ਤਾਂ ਇਹੀ ਚਾਹੁੰਦੇ ਆ ਜੀ, ਇਹਦਾ ਚ- ਅਹ ਚਾਰ ਚੁਫੇਰੇ ਦਾ ਬੰਨ ਬੰਨੇ ਸਰਕਾਰ, ਜਿਹੜਾ ਵਿੱਚ ਰ- ਪਾਣੀ ਰੋਕ ਕੇ ਜਾਂਦਾ ਹੈ, ਇਹਦਾ ਕੱਢ ਕੇ ਇਹਨੂੰ ਤ- ਸਾਈਡਾਂ ਤੇ ਲਾਇਆ ਜਾਵੇ। ਜਦੋਂ ਪਾਣੀ ਆਉਂਦਾ ਹੈ, ਉਦੋਂ ਸਰਕਾਰ ਨੂੰ ਚੇਤਾ ਆਉਂਦਾ, ਉਸ ਤੋਂ ਪਹਿਲਾਂ ਨਹੀਂ। ਪਿੱਛੇ ਪਾਣੀ ਆਇਆ, ਪੌਣਾ ਪੰਜਾਬ ਇਹਨੇ ਡੋਬਿਆ।
ਪੌਣਾ ਪੰਜਾਬ ਜਿਹੜਾ ਇਹਨੇ ਘੱਗਰ ਨੇ ਡੋਬਿਆ, ਉਸ ਤੋਂ ਬਾਅਦ ਅਜੇ ਤੱਕ ਕਿਸੇ ਨੇ ਘੱਗਰ ਕੋਈ ਸਫਾਈ ਨਹੀਂ ਹੋਈ। ਅਗਲੇ ਪਾਸੇ ਬੀੜ ਪੈਂਦਾ ਗੁਰਦਿਆਲਪੁਰੇ ਦੇ ਕੋਲ, ਉਹਦੇ ਵਿੱਚ ਟੁੱਟ ਟੁੱਟ ਦਰਖਤ ਹੀ ਵਿੱਚ ਡਿੱਗੇ ਪਏ ਨੇ, ਪਾਣੀ ਸਾਰਾ ਹੀ ਉੱਥੇ ਜਮ੍ਹਾਂ ਹੋ ਕੇ ਪਿੱਛੇ ਨੂੰ ਜਿਹੜਾ ਇਹ ਮਾਰ ਕਰਦਾ। ਅੱਗੇ ਵੇਖ ਸਕਦੇ ਹੋ ਕਿਵੇਂ ਬੂਟੀ ਆ ਰਹੀ ਹੈ, ਗੰਦ ਪਿਲ ਘੱਗਰ ਦੇ ਵਿੱਚ। ਇਹ ਸਿਰਫ ਵੋਟਾਂ ਬਟੋਰਨ ਅਕਾਲੀ ਦਲ ਦੀ ਸਰਕਾਰ ਆਈ, ਕਾਂਗਰਸ ਦੀ ਵੀ ਆਈ, ਹੁਣ ਜਿਹੜੀ ਸਾਡੀ ਇਹ ਮਨ ਭਾਉਂਦੀ ਸਰਕਾਰ ਸੀ ਇਹ ਵੀ ਆ ਆ ਗਈ ਆ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਕਿਸੇ ਨੇ ਸਾਡੀ ਕੋਈ ਇੱਥੇ ਕੋਈ ਬਾਤ ਨਹੀਂ ਪੁੱਛਣੇ। ਜਦੋਂ ਪਾਣੀ ਆ ਗਿਆ, ਬਾਹਰ ਨਿਕਲ ਗਿਆ, ਉਦੋਂ ਇਹ ਆ ਕੇ ਫੋਟੋਆਂ ਜ਼ਰੂਰ ਖਿੱਚਣਗੇ ਸਾਡੀਆਂ ਵੀ ਹਾਂ ਵੀ ਇਹਨਾਂ ਨੂੰ ਬਾਹਰ ਕੱਢੀਏ, ਇਹਨਾਂ ਨੂੰ ਕੀ ਮਦਦ ਚਾਹੀਦੀ। ਮਦਦ ਤਾਂ ਚਾਹੀਦੀ ਸਾਨੂੰ ਜਿਹੜੇ ਇਹ ਬੰਨ ਵੱਜਣ, ਜਿਹੜੀਆਂ ਸਾਡੀਆਂ ਫਸਲਾਂ ਨੇ ਤਾਂ ਹੀ ਇਹ ਜਿਹੜੀਆਂ ਨੇ ਠੀਕ ਨੇ। ਜਿੰਨਾ ਚਿਰ ਬੰਨ ਨਹੀਂ ਵੱਜਦੇ ਉਹਨਾਂ ਚਿਰ ਕੋਈ ਇਹ ਫਸਲਾਂ ਸਾਡੀਆਂ। ਤੇ ਇਹ ਪਟਿਆਲੇ ਤੋਂ ਨਦੀ ਆਉਂਦੀ ਆ, ਇਹ ਸਾਡੇ ਰਤਨੇੜੀ ਦੇ ਕੋਲ ਆ ਕੇ ਪੁਲ ਤੋਂ ਦੋ ਕਿੱਲੇ ਪਿੱਛੇ ਇਹ ਜਿਹੜੀ ਪੈਂਦੀ ਹੈ ਘੱਗਰ ਦੇ ਵਿੱਚ, ਜੋ ਕਿ ਜਦੋਂ ਇਹ ਘੱਗਰ ਦਰਿਆ ਭਰ ਜਾਂਦਾ, ਇਹ ਪਿੱਛੇ ਜਿਹੜੀ ਡਾਫ ਲੱਗ ਕੇ ਇਹ ਸਿੱਧੀ ਆਪਣਾ ਪਿੰਡਾਂ ਰਾਹੀਂ ਹੋ ਜਾਂਦੀ, ਫਿਰ ਵਿੱਚ ਨਹੀਂ ਆਉਂਦੀ।
ਜਿਹਦਾ ਕਿ ਵੀ ਨੁਕਸਾਨ ਵਾਹਵਾ ਬਹੁਤ ਹੁੰਦਾ।
ਨੁਕਸਾਨ ਜੀ ਬਹੁਤ ਪਿੱਛੇ ਹੀ ਹੈ ਨੁਕਸਾਨ ਇਹਦਾ
ਕਿ ਵੀ ਉਹਦੇ ਤਾਪ ਤੋਂ ਹਲੇ ਲੋਕ ਰਾਸ ਨਹੀਂ ਆਏ ਤੇ ਦੁਬਾਰਾ ਫਿਰ ਹੁਣ ਇਹ ਡਰ ਸਤਾ ਰਿਹਾ।
ਪਿਛਲੀ ਵਾਰ ਛੇ ਛਿਆਹਠ ਸੌ ਕਿਸੇ ਨੂੰ, ਪੈਂਹਠ ਸੌ ਕਿਸੇ ਨੂੰ, ਦੋ ਸੌ ਮੁਆਵਜ਼ਾ ਦਿੱਤਾ, ਉਹ ਵੀ ਇੱਕ ਨਾਮ ਮਾਤਰ। ਤੇ ਉਹ ਲਾਓ ਆਪ ਹੀ ਜੋ ਕੀਤਾ ਹੈ, ਜੋ ਵੀ ਇਹਨਾਂ ਨੇ ਫਸਲਾਂ ਦਾ, ਅੱਜ ਡੀਜ਼ਲ ਦਾ ਰੇਟ ਵੇਖ ਲਓ, ਲਵਾਈ ਵੇਖ ਲਓ ਕਿੱਥੇ ਚਲੀ ਗਈ ਆ, ਪਰ ਕੋਈ ਇੱਥੇ ਇਹਦਾ ਕੋਈ ਕੋਈ ਆ ਕੇ ਘੱਗਰ ਦੀ ਸਾਰ ਨਹੀਂ ਲਏਗਾ ਵੀ ਇਹਦੇ ਬੰਨ ਜਿਹੜੇ ਪੱਕੇ ਕੀਤੇ ਜਾਣ।
ਤੁਹਾਡਾ ਨਾਮ?
ਮੈਂ ਅਜਮੇਰ ਸਿੰਘ ਜੀ।
ਅਜਮੇਰ ਸਿੰਘ ਜੀ, ਜਿਵੇਂ ਹੁਣ ਘੱਗਰ ਦਾ ਪਾਣੀ ਦਿਨੋਂ ਦਿਨ ਵੱਧਦਾ ਜਾ ਰਿਹਾ ਤੇ ਘੰਟੇ ਪਰ ਘੰਟੇ ਇੱਥੇ ਦੇਖ ਰਹੇ ਹਾਂ ਕਿ ਵੀ ਹੁਣ ਕਿਸਾਨ ਭਰਾ ਵੀ ਵਾਹਵਾ ਦੇਖ ਰਹੇ ਨੇ ਕਿ ਵੀ ਘੱਗਰ ਦਾ ਪਾਣੀ ਅੱਗੇ ਵੱਧ ਨਾ ਜਾਵੇ ਤੇ ਨੁਕਸਾਨ ਨਾ ਹੋਵੇ। ਇਹੋ ਚੀਜ਼ ਵਾਲੀ ਕਿਵੇਂ ਦੇਖਦੇ ਹੋ ਤੇ ਕੀ ਮੰਗ ਕਰਦੇ ਹੋ?
ਇਹ ਜਿਹੜੀ ਘੱਗਰ ਦੀ ਮੰਗ ਹੈ, ਇਹ ਮੰਗ ਅੱਜ ਤੋਂ ਨਹੀਂ ਜੀ, ਇਹ ਕਈ ਘੱਟ ਤੋਂ ਘੱਟ ਮੇਰੀ ਉਮਰ ਪੰਜਾਹ ਪਚਵੰਜਾ ਸਾਲ ਦੀ ਹੋ ਗਈ, ਅਸੀਂ ਚਾਲੀ ਸਾਲ ਤੋਂ ਵੇਖਣ ਡਏ ਹਾਂ। ਇੱਥੇ ਸਭ ਤੋਂ ਪਹਿਲਾਂ ਸੈਂਟਰ ਵਿੱਚ ਚੰਦੂ ਮਾਜਰਾ ਸਾਹਿਬ ਜੀ ਨੇ ਇਹਦਾ ਮੁੱਦਾ ਚੁੱਕਿਆ ਸੀ, ਪਰ ਇਹ ਦੋ ਸਰਕਾਰਾਂ ਪੰਜਾਬ ਤੇ ਹਰਿਆਣਾ ਦੇ ਵਿੱਚੋਂ ਗੁਜ਼ਰਦਾ ਹੋਣ ਕਰਕੇ, ਇਹ ਦੋਵਾਂ ਸਰਕਾਰਾਂ ਦਾ ਤਾਲਮੇਲ ਨਾ ਹੋਣ ਕਰਕੇ ਇਹਦੀ ਖੁਦਾਈ ਨਹੀਂ ਹੋ ਰਹੀ। ਸਭ ਤੋਂ ਪਹਿਲਾਂ ਤਾਂ ਇਹਦੀ ਖੁਦਾਈ ਹੋਣੀ ਚਾਹੀਦੀ ਆ ਤਾਂ ਜੋ ਪਾਣੀ ਸੌਖਾ ਲੰਘ ਸਕੇ।
ਇਹ ਸਨ ਅਜਮੇਰ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਵੀ ਪੰਜਾਬ ਹਰਿਆਣਾ ਸਰਕਾਰ ਦੇ ਤਾਲਮੇਲ ਨਾ ਹੋਣ ਕਰਕੇ ਇਹਨਾਂ ਦਾ ਜਿਹੜਾ ਖਮਿਆਜਾ ਕਿਸਾਨ ਭਰਾਵਾਂ ਨੂੰ ਭੁਗਤਣਾ ਪੈ ਰਿਹਾ ਹੈ। ਕਿ ਵੀ ਉਹਨਾਂ ਕਿਹਾ ਕਿ ਵੀ ਆਪਸ ਦੇ ਵਿੱਚ ਮਿਲ ਬੈਠ ਕੇ ਕਿ ਵੀ ਇਹਨੇ ਘੱਗਰ ਦੇ ਬੰਨਾਂ ਨੂੰ ਪੱਕਾ ਕੀਤਾ ਜਾਵੇ ਤੇ ਡੂੰਘਾ ਕੀਤਾ ਜਾਵੇ ਤਾਂ ਜੋ ਇਹਨਾਂ ਦੇ ਫਸਲਾਂ ਦਾ ਨੁਕਸਾਨ ਨਾ ਹੋ ਸਕੇ। ਹਾਂਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਮੁਹੱਬਤ ਸਿੰਘ ਜੀ।
ਕਿਵੇਂ ਦੇਖਦੇ ਹੋ ਜਿਵੇਂ ਘੱਗਰ ਦਾ ਪਾਣੀ ਵੱਧਦਾ ਪਿਆ ਤੇ ਇੱਥੇ ਕਿਸਾਨ ਭਰਾਵਾਂ ਨੇ ਦੱਸਿਆ ਕਿ ਪੰਜਾਬ ਹਰਿਆਣਾ ਦੀ ਸਰਕਾਰਾਂ ਦਾ ਆਪਸੀ ਤਾਲਮੇਲ ਨਾ ਹੋਣ ਕਰਕੇ ਕਿ ਵੀ ਘੱਗਰ ਦਾ ਪਾਣੀ ਜਿਹੜਾ ਨੁਕਸਾਨ ਕਰਦਾ ਕਿ ਵੀ ਹਜ਼ਾਰਾਂ ਏਕੜ ਕਿਸਾਨਾਂ ਜਿਹੜੇ ਘੱਗਰ ਦੇ ਨਾਲ ਲੱਗਦੇ ਨੇ ਉਹਨਾਂ ਦੇ ਕਿਸਾਨਾਂ ਨੂੰ ਹਰ ਵੇਲੇ ਡਰ ਸਤਾ ਰਿਹਾ, ਕਿਵੇਂ ਦੇਖਦੇ ਹੋ ਤੇ ਕੀ ਮੰਗ ਚਾਹੁੰਦੇ ਹੋ?
ਅਸੀਂ ਤੇ ਇਹ ਮੰਗ ਚਾਹੁੰਦੇ ਹਾਂ ਜੀ ਘੱਗਰ ਦੀ ਸਫਾਈ ਹੋਵੇ, ਘੱਗਰ ਨੂੰ ਡੂੰਘਾ ਕੀਤਾ ਜਾਵੇ ਤੇ ਜਿਹੜੀ ਇੱਥੇ ਸਾਡੇ ਨਾਲ ਲੱਗਦੀ ਬੀੜ ਬੀੜ ਦੇ ਵਿੱਚੋਂ ਸਫਾਈ ਕੀਤੀ ਜਾਵੇ, ਜਿਹੜਾ ਵੀ ਸਾਨੂੰ ਆਏ ਸਾਲ ਡਰ ਸਤਾਉਂਦਾ ਰਹਿੰਦਾ ਵੀ ਜਿਹੜਾ ਸਾਡੇ ਝੋਨੇ ਦੀ ਫਸਲ ਨੂੰ ਖਰਾਬ ਕਰਦਾ, ਇਹ ਨਾ ਕੀਤਾ ਜਾਵੇ। ਅਸੀਂ ਇਹ ਮੰਗ ਚਾਹੁੰਦੇ ਹਾਂ ਵੀ ਘੱਗਰ ਦੀ ਸਫਾਈ ਕੀਤੀ ਜਾਵੇ, ਪੱਕਾ ਕੀਤਾ ਜਾਵੇ।
ਜੇ ਗੱਲ ਕੀਤੀ ਜਾਵੇ ਘੱਗਰ ਦੇ ਕਿਨਾਰਿਆਂ ਦੀ, ਤਾਂ ਘੱਗਰ ਦੇ ਕਿਨਾਰਿਆਂ ਦੀ ਵੀ ਹਾਲਤ ਕੋਈ ਬਹੁਤੀ ਚੰਗੀ ਨਹੀਂ। ਕਈ ਥਾਵਾਂ ਤੋਂ ਤਾਂ ਜਿਹੜੇ ਇਹਦੇ ਤੇ ਪਾਈਪਾਂ ਲੱਗੀਆਂ ਹੋਈਆਂ ਨੇ, ਉਹ ਗਾਇਬ ਹੋ ਚੁੱਕੀਆਂ ਹਨ ਤੇ ਪਿੱਲਰ ਵੀ ਟੁੱਟੇ ਪਏ ਹਨ। ਕਿਸੇ ਵੀ ਸਮੇਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ ਤੇ ਇਸ ਲਈ SAMANA HULCHAL NEWS ਰਾਹੀਂ ਤੇ ਸਮੇਂ ਦੀਆਂ ਸਰਕਾਰਾਂ ਨੂੰ ਬੇਨਤੀ, ਇਸ ਘੱਗਰ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਜੋ ਕਿਸਾਨਾਂ ਦੀਆਂ ਜੋ ਸੈਂਕੜੇ ਏਕੜ ਕਿਸਾਨਾਂ ਘੱਗਰ ਦੇ ਨਾਲ ਲੱਗਦੀਆਂ ਹਨ, ਉਹਨਾਂ ਨੂੰ ਕੋਈ ਕਿਸਾਨਾਂ ਨੂੰ ਫਸਲਾਂ ਨੂੰ ਨਾ ਨੁਕਸਾਨ ਪਹੁੰਚੇ। ਤੁਸੀਂ ਦੇਖ ਰਹੇ ਹੋ ਘੱਗਰ ਦੇ ਕਿਨਾਰਿਆਂ ਦਾ ਹਾਲ, ਜੋ ਥਾਂ ਥਾਂ ਤੋਂ ਟੁੱਟੇ ਹੋਏ ਹਨ ਤੇ ਨਾਲ ਲੱਗਦੀਆਂ ਜ਼ਮੀਨਾਂ ਦੇ ਕਿਸਾਨ ਭਰਾਵਾਂ ਨੂੰ ਵੀ ਆਪਣੀਆਂ ਫਸਲਾਂ ਦਾ ਡਰ ਸਤਾ ਰਿਹਾ ਹੈ। ਕਿਸੇ ਵੀ ਸਮੇਂ ਜੇ ਘੱਗਰ ਦਾ ਪਾਣੀ ਚੜ੍ਹਦਾ ਹੈ ਤਾਂ ਇਹਨਾਂ ਦੀਆਂ ਫਸਲਾਂ ਨੂੰ ਭਾਰੀ ਨੁਕਸਾਨ ਪਹੁੰਚ ਸਕਦਾ ਹੈ। ਤੁਸੀਂ ਦੇਖ ਰਹੇ ਹੋ ਘੱਗਰ ਦੇ ਕਿਨਾਰਿਆਂ ਤੇ ਕਿਸਾਨ ਕਿਸਾਨ ਭਰਾ ਆਪਣੀ ਫਸਲਾਂ ਵੱਲ ਵੀ ਵੇਖ ਰਹੇ ਹਨ ਤੇ ਦੂਜਾ ਇੱਧਰ ਘੱਗਰ ਵੱਲ ਵੀ ਝਾਤ ਮਾਰ ਰਹੇ ਹਨ, ਜੋ ਦਿਨੋਂ ਦਿਨ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ। ਜੇ ਗੱਲ ਕੀਤੀ ਜਾਵੇ ਘੱਗਰ ਦੇ ਨਾਲ ਸੈਂਕੜੇ ਏਕੜ ਕਿਸਾਨਾਂ ਦੀਆਂ ਫਸਲਾਂ ਹਨ, ਜੋ ਦਿਨੋਂ ਦਿਨ ਹਰ ਸਮੇਂ ਘੱਗਰ ਵੱਲ ਵੀ ਵੇਖ ਰਹੇ ਹਨ ਤੇ ਦੂਜਾ ਮੰਜ਼ਰ ਆਪਣੀਆਂ ਫਸਲਾਂ ਵੱਲ ਵੇਖ ਰਹੇ ਹਨ।
ਓਕੇ।